ਠੋਕਰਾਂ ਉਦੋਂ ਦੀਆਂ ਲੱਗੀਆਂ, 45 46 ਸਾਲ ਹੋ ਗਏ। ਇਹਨਾਂ ਦੇ ਜਿਹੜਾ ਜਾਲ ਚ ਸੀ ਨਾ ਪੱਥਰ, ਉਹ ਤਾਰਾਂ ਗਲ ਗਈਆਂ, ਹੁਣ ਇਹ ਪੱਥਰ ਖਿੰਡ ਗਿਆ ਠੋਕਰਾਂ ਦਾ। ਜੇ ਇਹਦੇ ਉੱਪਰ ਇੱਕ ਇੱਕ ਲੇਅਰ ਲਾਈ ਜਾਵੇ ਨਾ, ਜਾਲ ਬੰਨ੍ਹ ਕੇ।
ਲਵਾ ਦਾਂਗੇ ਇਮੀਡੀਏਟਲੀ, ਤਾਂ ਹੁਣ ਤਾਰ ਆ ਬਾਅਦ ਚ ਕਰਵਾ ਲਾਂਗੇ।
ਚਲੋ, ਮੇਰਾ ਮਤਲਬ ਇਹ ਤਾਂ ਹਰੇਕ ਸਾਲ
23 ਚ ਕਿੰਨਾ ਗਾਹ ਪਿਆ ਜੀ?
ਰਹੇ ਆ, ਉਹ ਕੰਮ ਨਹੀਂ ਆ ਰਹੇ। ਜੇ ਜਾਲ ਬੰਨ੍ਹਿਆ ਹੋਇਆ ਹੁੰਦਾ ਜੀ, ਉਹ ਵਿੱਚ ਥੱਲੇ ਜਾਲ ਬੰਨ੍ਹ ਕੇ।
ਇਹ ਜੇ ਠੋਕਰਾਂ 10-10, 20-20 ਫੁੱਟ
ਤਿਆਰੀ ਨਹੀਂ ਹੋਈ।
ਪਹਿਲਾਂ
ਨਹੀਂ ਨਹੀਂ, ਜਿਹੜਾ ਹੁਣ
ਕੰਮ ਕਰਦੇ ਕਰੀ ਚੱਲੋ।
ਜੇ ਇਹਨਾਂ ਠੋਕਰਾਂ ਨੂੰ ਜੀ 10-10, 20-20 ਫੁੱਟ ਵਧਾਇਆ ਜਾਵੇ ਨਾ ਗਾਹਾਂ, ਤਾਂ ਦੇਖੋ ਬਚਾਅ ਹੋ ਜਾਂਦਾ।
ਕੋਈ ਨਹੀਂ, ਕਰਵਾਵਾਂਗੇ ਜੀ, ਬਾਅਦ ਚ ਕਰਵਾ।
ਇਹ ਉਦੋਂ ਦੀਆਂ ਲੱਗੀਆਂ, 1978 ਦੀਆਂ ਠੋਕਰਾਂ ਲੱਗੀਆਂ, ਇਹਨਾਂ ਦੀ ਰਿਪੇਅਰ ਹੋਈ ਨਹੀਂ ਜੀ ਮੁੜ ਕੇ। ਤਾਰ ਗਲ ਗਈ, ਤਾਰ ਗਲਣ ਕਰਕੇ ਉਹ ਪੱਥਰ ਖਿੰਡ ਗਿਆ। ਹੁਣ ਜਿਹੜੀ ਆ ਹਾਲਤ ਹੋਈ ਵੀ ਅੱਜ।
ਕੋਈ ਨਹੀਂ, ਕੋਈ ਨਹੀਂ।
ਆ ਜੇ ਪਰਾਂ ਡਰੇਨ ਪੱਟੀ ਹੁੰਦੀ ਫਿਰ ਵੀ ਲੋਟ ਦਾ ਕੰਮ।
ਪੱਥਰ ਦੀ ਲਾ ਕੇ ਜਾਲ ਬੰਨ੍ਹ ਕੇ ਤਾਰ ਦੇ ਵਿੱਚ, ਫੇਰ ਜਾਲ ਪੱਥਰ ਤਾਂ ਤਾਂ ਹੀ ਖੜੂਗਾ ਜੇ ਜਾਲ ਉੱਪਰ ਤਾਰ ਦੇ ਵਿੱਚ ਹੋਊਗਾ।
ਹੋਏਗਾ ਤਾਂ ਹੀ।
ਜਗੀਰ ਜੀ, ਉਹ ਵੀ ਦੱਸੋ ਜੰਗਲਾਤ ਡਰੇਨ ਪੱਟ ਹੋ ਜੀ ਉਹਦੇ।
ਡਰੇਨ
ਸਭ ਤੋਂ ਵੱਡੀ ਮਾਰ ਜੀ ਸਾਨੂੰ ਉਹ ਚੀਜ਼ ਦੀ। ਉਹ ਜੰਗਲਾਤ ਦੀ ਜਗ੍ਹਾ। ਉਹ ਜੇ ਸਿੱਧਾ ਉਹਦੇ ਪਹਿਲਾਂ ਡਰੇਨ ਕੱਢੀ ਸੀ 2 ਸਾਲ ਪਹਿਲਾਂ, ਤਿੰਨ।
ਪਾਣੀ ਸਿੱਧਾ ਨਿਕਲ
ਹਾਂਜੀ, ਆਹ ਜਿਹੜਾ ਪਾਣੀ ਘੁੰਮਦਾ, ਜੇ ਪਾਣੀ ਸਿੱਧਾ ਜਾਵੇ ਮਾਰ ਪੈਣੀ ਹੋਣੀ ਜੀ। ਉਹ ਚੀਜ਼ ਸਭ ਤੋਂ ਵਧੀਆ ਗੱਲ ਕੁਝ ਵੀ ਨਹੀਂ ਹੋਣੀ। ਅਸੀਂ ਹਰੇਕ ਸਾਲ ਕਹਿੰਦੇ ਵੀ ਉਹ ਕਮ ਸੇ ਕਮ ਜੇ ਮਾੜਾ ਜਿਹਾ ਉਹ ਕਾਹੀ ਖੜੀ ਹੈ ਜੀ 8-10 ਸਾਲ ਦੀ, ਉਹਦੀ ਜੜ ਡੂੰਘੀ ਚਲੇਗੀ, ਉਹ ਚੱਕੀ ਜਾਂਦੀ ਨਹੀਂ ਪਾਣੀ ਤੋਂ। ਜੇ ਉਹਦਾ ਬਹਾਅ ਥੋੜ੍ਹਾ ਜਿਹਾ ਸਿੱਧਾ ਹੋ ਜਾਵੇ ਨਾ, ਤਾਂ ਆਹ ਕੰਮ ਨਹੀਂ ਸੀ।
ਇਹ ਵੀ ਪਹਿਲਾਂ ਹੀ ਹੁਣੇ ਹੀ ਲਵਾਈ।
ਐਮਪੀ ਸਾਹਿਬ, ਉਹ ਕਰਾ ਦਿਓ ਜੀ ਤੁਸੀਂ।
ਇਹ ਤਾਂ ਪੁਰਾਣੀ।
ਉੱਪਰ ਬਹੁਤ
ਇੱਕ ਵਾਰ ਨਹੀਂ ਬਚਣਾ ਚਾਹੀਦਾ ਬਸ।
ਏਰੀਆ ਵਿੱਚ ਇਹ ਤਾਂ ਜੀ ਉਹਦੇ ਕਰਕੇ ਸਾਰਾ ਉਹ ਪੱਥਰ ਦਾ ਸਟੱਡ ਲੱਗਿਆ।
ਚਲੋ, ਇਹਨਾਂ ਨੂੰ ਕੰਮ ਕਰ ਲੈਣ।
ਨਹੀਂ ਕਰੇਗਾ।
ਚਲੋ।
ਆ ਜਾਓ ਜੀ। 15 ਫੁੱਟ ਇੱਧਰਲੀ ਧਰਤੀ ਨਾਲ ਇੱਥੇ ਤਾਂ ਪਾਣੀ ਉੱਦਾਂ ਹੀ ਪੈ ਹਾਂਜੀ, ਹਾਂ।
ਸਪੀਡ ਨਾਲ ਆਊ। ਖੁਦਾ ਨਾ ਖਾਸਤਾ 2 ਦਿਨ ਪੂਰਾ ਵਿਜੀਲੈਂਟ ਰਹਿਣਾ ਪੈਣਾ। ਹੁਣ ਕੋਈ ਵੀ ਇੱਥੋਂ ਵਾਲਾ ਅਮਲਾ ਤਮਲਾ ਜਾਓ ਨਾ।
ਨਹੀਂ ਨਹੀਂ, ਬਿਲਕੁਲ।
ਪਾਣੀ ਇੱਥੇ ਹੀ ਖਾਓ।
ਮਟੀਰੀਅਲ ਮੰਗਾਓ ਜਿਹੜਾ ਚਾਹੀਦਾ, ਤਾਰ ਜਾਂ ਹੋਰ ਜੋ ਵੀ ਹੈ।
ਸੈਂਸਿਟਿਵ ਆ ਪੁਆਇੰਟ ਹੈ।
ਦੇਖੋ, ਜੇ ਬੰਨ੍ਹ ਬਚ ਜਾਵੇ, ਦੇਖੋ ਹੁਣ ਤਾਂ ਉਹਨੇ ਮਿੱਟੀ ਓ ਨਹੀਂ ਮਿਲਦੀ ਹੈ ਬੰਨ੍ਹ ਵਾਸਤੇ, ਇਹੋ ਜਿਹਾ ਹਾਲ ਹੋਇਆ। ਹੁਣ ਅਸੀਂ ਇਸੇ ਕਰਕੇ
ਉਹ ਗਿਰਨ ਜੀ, ਜੇ ਪੱਥਰ ਏਡੇ ਏਡੇ ਆ ਜਾਣ ਨਾ, ਜਾਲ ਲਾ ਕੇ ਨਾਲ ਅਸੀਂ ਲੱਗ ਜੂਗੇ।
ਜਾਲ ਵਾਸਤੇ ਡਾਕਟਰ ਸਾਹਿਬ ਨੇ ਕਹਿ ਤਾ।
ਆ ਰਿਹਾ ਜੀ, ਆ ਰਿਹਾ।
ਉਹ ਮੈਕਸਿਮਮ ਆਪਾਂ ਇਹਨੂੰ ਕਰਵਾਉਂਦੇ ਆ।
ਇਹ ਦਰਖਤਾਂ ਨਾਲ
ਇਲਾਕਾ ਇਸੇ ਕਰਕੇ ਵੀ ਜੇ ਬੰਨ੍ਹ ਚਲੇ ਗਿਆ।
ਕੋਸ਼ਿਸ਼ ਸਫਾਈ ਵੀ ਹੋਣ ਵਾਲੀ ਆ। ਦੇਖੋ, ਇਸ ਤਰ੍ਹਾਂ ਹੈ, ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ ਪਿਛਲੇ 10 ਦਿਨ ਤੋਂ, ਔਰ ਜਿੰਨਾ ਵੀ ਪਹਾੜਾਂ ਦਾ ਪਾਣੀ ਉਹ ਸਾਰਾ ਅਲਟੀਮੇਟਲੀ ਅਸੀਂ ਫੇਸ ਕਰਦੇ ਹਾਂ। ਹਾਲਾਂਕਿ ਪ੍ਰਸ਼ਾਸਨ ਪਿਛਲੇ ਕਈ ਦਿਨਾਂ ਤੋਂ ਚੁਕੰਨਾ ਵੀ ਹੈ, ਕਿਉਂਕਿ ਮਾਝੇ 'ਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਉਧਰ ਬਹੁਤ ਹਾਲਾਤ ਜਿਹੜੇ ਆ ਪਾਣੀ ਕਰਕੇ ਖਰਾਬ ਹੋਏ ਆ। ਤੋ ਅੱਜ ਮੈਂ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਸਵੇਰ ਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਜਿਹੜੇ ਸਾਡੇ ਸੈਂਸਿਟਿਵ ਜ਼ੋਨ ਹੈ ਉੱਥੇ ਜਾ ਕੇ ਪਹਿਲਾਂ ਤੋਂ ਹੀ ਮੁਸਤੈਦ ਰਹੀਏ, ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ। ਲੇਕਿਨ ਇੱਕ ਮੈਂ ਬੇਨਤੀ ਤੁਹਾਡੇ ਰਾਹੀਂ ਜ਼ਰੂਰ ਸੰਗਤ ਨੂੰ ਕਰੂੰਗਾ ਕਿਉਂਕਿ ਅਗਲੇ 48 ਘੰਟੇ ਬੜੇ ਕਰੂਸ਼ੀਅਲ ਹੈ। ਬਾਰਿਸ਼ ਲਗਾਤਾਰ ਜਿਹੜੀ ਹੈ ਮੌਸਮ ਵਿਭਾਗ ਨੇ ਕੀਤੀ, ਉਹਦੀ ਭਵਿੱਖਬਾਣੀ ਕੀਤੀ ਹੈ, ਤਾਂ ਜਿੰਨਾ ਵੀ ਪਾਣੀ ਪਹਾੜਾਂ ਦਾ ਅਲਟੀਮੇਟਲੀ ਸਾਡੇ ਪੰਜਾਬ 'ਚ ਹੀ ਆਉਣਾ। ਸੋ ਆਪਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਪ੍ਰਸ਼ਾਸਨ ਵੀ ਫੀਲਡ 'ਚ ਹੈ, ਅਸੀਂ ਸਾਰੇ ਵੀ ਲਗਾਤਾਰ ਹੈ, ਲੇਕਿਨ ਜਿੰਨੇ ਵੀ ਸਾਡੇ ਨੌਜਵਾਨ ਹੈ, ਪੰਚਾਇਤਾਂ ਹੈ, ਉਹਨਾਂ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ। ਆਪਾਂ ਮਿਲ ਜੁਲ ਕੇ ਇੱਕ ਦੂਜੇ ਦਾ ਹੱਥ ਫੜੀਏ ਔਰ ਆਪਣੇ ਲੋਕਾਂ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਈਏ।
ਐਮਐਲਏ ਸਾਹਿਬ, ਤੁਹਾਨੂੰ ਕਈ ਮੰਗਾਂ ਵੀ ਰੱਖੀਆਂ, ਇੱਕ ਸਟੱਡ ਲਾਉਣ ਲਈ ਕੀ ਆਦੇਸ਼ ਦਿੱਤੇ ਜੀ?
ਦੇਖੋ, ਇਮੀਡੀਏਟਲੀ ਤਾਂ ਜਿਹੜਾ ਹੁਣ ਬਾਰਿਸ਼ ਹੋ ਰਹੀ ਹੈ ਔਰ ਜਿਵੇਂ ਕੰਗ ਸਾਹਿਬ ਨੇ ਦੱਸਿਆ ਕਿ 15 ਦਿਨ ਤੋਂ ਇਹ ਲਗਾਤਾਰ ਚੱਲ ਰਿਹਾ ਔਰ 48 ਘੰਟੇ ਜਿਹੜੇ ਹੋਰ ਆਉਣ ਵਾਲੇ ਹੈ, ਇਹ ਵੀ ਬੜੇ ਸੈਂਸਿਟਿਵ ਹੈ ਤੇ ਉਹਦੇ ਲਈ ਅਸੀਂ ਜੋ ਹੋ ਸਕਦਾ ਪ੍ਰਬੰਧ ਉਹ ਕਰ ਰਹੇ ਹਾਂ। ਤਾਰ ਦੀ ਜਾਂ ਹੋਰ ਪੱਥਰ ਜਿਹੜੇ ਲਗਾਣੇ ਆ ਜਾਲ ਬੰਨ੍ਹ ਕੇ, ਜਿਹੜਾ ਉਹ ਹੈਗਾ ਜੋ ਇੱਥੇ ਮੰਗ ਹੈ, ਉਹ ਬਾਅਦ ਚ ਕਰਾਂਗੇ। ਪਹਿਲਾਂ ਵੀ ਅਸੀਂ ਕੀਤੀ ਹੈ, ਰਿਬਟਮੈਂਟ ਉਹਨੂੰ ਕਹਿੰਦੇ ਆ। ਪਹਿਲਾਂ ਵੀ ਤੁਸੀਂ ਦੇਖਿਆ ਕਿ ਇਸ ਏਰੀਏ 'ਚ ਕੀਤੀ, ਅੱਗੇ ਫੱਸੇ ਵੀ ਕੀਤੀ ਹੈ, ਲੇਕਿਨ ਇਮੀਡੀਏਟਲੀ ਜੋ ਹੋ ਸਕਦਾ ਅਸੀਂ ਵੱਧ ਤੋਂ ਵੱਧ ਆਪਣੇ ਐਫਰਟ ਕਰ ਰਹੇ ਹਾਂ। ਆਹ ਹੁਣ ਤਾਰ ਹੋਰ ਮੰਗਵਾਈ ਹੈ ਤੇ ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਤੁਸੀਂ ਸਾਰੇ, ਚਾਹੇ ਆਪਣਾ ਕੰਮ ਹੈ ਇਹ, ਪਰ ਤੁਹਾਡਾ ਸਾਰਾ ਜਿਹੜਾ ਪ੍ਰਸ਼ਾਸਨ ਸਾਡਾ ਇੱਥੇ ਖੜਾ ਹੈ, ਐਕਸੀਅਨ ਸਾਹਿਬ ਅੱਗੇ ਫੱਸੇ ਖੜੇ ਨੇ, ਐਸਡੀਓ ਸਾਹਿਬ, ਜੇਈ ਸਾਹਿਬ ਇੱਥੇ ਨੇ ਤੇ ਜੋ ਮਟੀਰੀਅਲ ਚਾਹੀਦਾ ਇਹਨਾਂ ਨੂੰ ਕਹਿ ਤਾ, ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈ, ਜਿੰਨਾ ਵੀ ਚਾਹੀਦਾ ਮੰਗਵਾਉਣ। ਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਿ ਇਹ ਇਸ ਮੁਸੀਬਤ ਚੋਂ, ਪੰਜਾਬ ਨੇ ਬਹੁਤ ਮੁਸੀਬਤਾਂ ਝੱਲੀਆਂ ਪਹਿਲਾਂ ਤੋਂ ਹੀ, ਤੇ ਇਸ ਮੁਸੀਬਤ ਤੋਂ ਵੀ ਸਾਨੂੰ ਜਿਹੜਾ ਜਲਦੀ ਛੁਟਕਾਰਾ ਮਿਲੇਗਾ। ਜਿਹੜਾ ਜੋ ਫਸਰੇ ਕਿ ਦੀ ਨਹੀਂ ਹੈਗੀ ਹੈ ਰੀਬਟਮੈਂਟ ਜਿਹਨੂੰ ਕਹਿੰਦੇ ਆ, ਉਹ ਮੈਂ ਹੁਣੇ ਹੀ ਕਹਿ ਤਾ। ਆਉਣ ਸਮੇਂ 'ਚ ਅਸੀਂ ਜਲਦੀ ਪਹਿਲਾਂ ਵੀ ਕਰਤੇ ਇੱਥੇ ਤੱਕ ਜਿਹੜੀ ਪੂਰੇ ਅੱਗੇ ਲੈ ਕੇ ਜਿਹੜਾ ਜਿੰਨਾ ਹੈ ਇਹਦੀ ਰਿਬਟਮੈਂਟ।